ਸਤਿ ਸ਼੍ਰੀ ਅਕਾਲ ਦੋਸਤੋ, ਨਿੱਘਾ ਸਵਾਗਤ। ਦੋਸਤੋ, ਜਿਵੇਂ ਜਿਵੇਂ ਮੌਸਮ ਆਪਣਾ ਮਿਜ਼ਾਜ ਬਦਲ ਰਿਹਾ ਹੈ, ਗਰਮੀ ਵੱਧ ਰਹੀ ਹੈ, ਉਵੇਂ ਉਵੇਂ ਹੀ ਸਿਆਸੀ ਲੀਡਰ, ਸਿਆਸੀ ਪਾਰਟੀਆਂ ਵਿੱਚ ਗਰਮੀ ਦੇਖਣ ਨੂੰ ਮਿਲ ਰਹੀ ਹੈ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ। 1 ਜੂਨ 2024 ਨੂੰ ਚੋਣਾਂ ਹੋਣ ਜਾ ਰਹੀਆਂ ਹਨ। ਸਿਆਸੀ ਲੀਡਰ ਇਸ ਲਈ ਹੁਣ ਤੋਂ ਹੀ ਗਰਮਜੋਸ਼ੀ ਨਾਲ ਆਪਣੇ ਵਰਕਰਾਂ ਨੂੰ ਮਿਲ ਰਹੇ ਹਨ। ਇਸੇ ਤਰ੍ਹਾਂ ਹੀ ਅੱਜ ਆਮ ਆਦਮੀ ਪਾਰਟੀ ਦੇ ਸਰਗਰਮ ਨੇਤਾ, ਸਰਗਰਮ ਆਗੂ ਜਗਵਿੰਦਰਪਾਲ ਸਿੰਘ ਜੱਗਾ ਮਜੀਠੀਆ ਦੀ ਅਗਵਾਈ ਵਿੱਚ ਇੱਕ ਮੀਟਿੰਗ ਰੱਖੀ ਗਈ, ਜਿਸ ਵਿੱਚ ਮਾਝੇ ਤੋਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਮਜੀਠਾ ਗ੍ਰੀਨਲੈਂਡ ਪੈਲੇਸ ਵਿੱਚ ਮੀਟਿੰਗ ਕਰਨ ਲਈ ਪਹੁੰਚੀ, ਜਿਨ੍ਹਾਂ ਵਿੱਚੋਂ ਕੁਲਦੀਪ ਸਿੰਘ ਧਾਲੀਵਾਲ, ਕੁੰਵਰ ਵਿਜੇ ਪ੍ਰਤਾਪ ਸਿੰਘ, ਮੈਡਮ ਜਗਜੀਵਨਜੋਤ ਕੌਰ, ਸਰਦਾਰ ਜਗਰੂਪ ਸਿੰਘ ਸੇਖੋਂ ਅਤੇ ਹੋਰ ਵੀ ਕਈ ਅਹੁਦੇਦਾਰ ਅਤੇ ਪਾਰਟੀ ਵਰਕਰ ਹੁੰਮ ਹੁਮਾ ਕੇ ਪਹੁੰਚੇ। ਸਰਦਾਰ ਜਗਵਿੰਦਰਪਾਲ ਸਿੰਘ ਜੱਗਾ ਮਜੀਠੀਆ ਦੇ ਇੱਕ ਸੱਦੇ ਉੱਤੇ ਲੋਕ ਹਜ਼ਾਰਾਂ ਦੀ ਗਿਣਤੀ ਵਿੱਚ ਆਪਣੇ ਕੰਮਕਾਰ ਛੱਡ ਕੇ ਪਹੁੰਚੇ। ਦੇਖਦੇ ਦੇਖਦੇ ਹੀ ਇਹ ਮੀਟਿੰਗ ਇੱਕ ਰੈਲੀ ਦਾ ਰੂਪ ਲੱਗ ਰਹੀ ਸੀ। ਸਾਰੇ ਲੀਡਰਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਤੁਸੀਂ ਆਪਣੀਆਂ ਕੀਮਤੀ ਵੋਟਾਂ ਨਾਲ ਇੱਕ ਵਾਰ ਫਿਰ 13-0 ਕਰਕੇ ਦਿਖਾ ਦਿਓ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਮਜੀਠਾ ਵਾਸੀਆਂ ਨਾਲ ਇਹ ਵੀ ਵਾਅਦਾ ਕੀਤਾ ਕਿ ਜਦੋਂ ਮੈਂ ਜਿੱਤ ਕੇ ਆਵਾਂਗਾ ਤਾਂ ਇੱਕ ਖਾਸ ਵੱਡਾ ਪੈਕੇਜ ਮਜੀਠੇ ਦੇ ਵਿਕਾਸ ਕਾਰਜਾਂ ਲਈ ਦੇ ਕੇ ਜਾਵਾਂਗਾ। ਮਜੀਠੇ ਤੋਂ ਪ੍ਰਿੰਸ ਕਲੇਰ ਦੀ ਖਾਸ ਰਿਪੋਰਟ, Public Prime TV. ਹਾਂਜੀ ਧਾਲੀਵਾਲ ਸਾਹਿਬ, ਇਲੈਕਸ਼ਨ ਦਾ ਕਿੰਨਾ ਚੋਣ ਜਾਬਤਾ ਲਾਗੂ ਹੋ ਗਿਆ ਹੈ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਮਜੀਠੇ?
ਬਹੁਤ ਬਹੁਤ ਵਧੀਆ। ਮਜੀਠੇ ਤੋਂ ਅੱਜ ਮਜੀਠੇ ਦੇ ਵਿੱਚ ਮੀਟਿੰਗ ਕੀਤੀ ਆ। ਸਰਦਾਰ ਜਗਵਿੰਦਰਪਾਲ ਸਿੰਘ ਜੱਗਾ ਜੀ ਦੀ ਅਗਵਾਈ ਹੇਠ ਸਾਡੇ ਸਾਰੇ ਬਲਾਕ ਪ੍ਰਧਾਨਾਂ ਨੇ ਮਿਹਨਤ ਕਰਕੇ ਅੱਜ ਬਹੁਤ ਵੱਡੀ ਜਿਹੜੀ ਮੀਟਿੰਗ ਕੀਤੀ ਆ ਔਰ ਇਹ ਨਿਸ਼ਾਨ ਹੈ ਕਿ ਅਸੀਂ ਬੜੀ ਵੱਡੀ ਲੀਡ ਦੇ ਨਾਲ ਅੰਮ੍ਰਿਤਸਰ ਜ਼ਿਲ੍ਹਾ ਜਿੱਤ ਰਹੇ।
ਤੇ ਕਿਸਾਨਾਂ ਦੇ ਮੁੱਦੇ ਨੂੰ ਜਿਹੜਾ ਜਿਹਦੇ ਅਜੇ ਦਾ ਵਿੱਚ ਉਹਨਾਂ ਤੇ ਪਿਆ ਆ।
ਸਰ, ਜੇ ਮੈਂ ਜਿੱਤ ਗਿਆ ਤੇ ਲੋਕ ਸਭਾ ਦੇ ਵਿੱਚ ਜਾ ਕੇ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣੂੰਗਾ। ਮੈਂ ਕਿਸਾਨ ਦਾ ਪੁੱਤ ਹਾਂ, ਗਰੀਬ ਕਿਸਾਨ ਦਾ ਪੁੱਤ ਹਾਂ, 5 ਕਿੱਲਿਆਂ ਵਾਲਾ। ਮੈਂ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਨਾਲ ਸਹਿਮਤ ਹਾਂ ਔਰ ਦਿੱਲੀ ਜਾ ਕੇ ਲੋਕ ਸਭਾ 'ਚ ਕਿਸਾਨਾਂ ਦੀ ਆਵਾਜ਼ ਬੁਲੰਦ ਕਰੂੰ।
ਹਲਕੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਮਜੀਠੇ ਹਲਕੇ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਆ ਕਿ ਆਪਣਾ ਉਮੀਦਵਾਰ ਚੁਣੋ। ਜਿਹੜੇ ਨਿਊਯਾਰਕ ਤੋਂ ਆ ਰਹੇ ਆ, ਉਹਨਾਂ ਨੂੰ ਮੂੰਹ ਨਾ ਲਾਇਓ। ਪਹਿਲਾਂ ਵੀ BJP ਨੇ ਕਦੀ ਜੇਤਲੀ, ਕਦੀ ਪੁਰੀ, ਕਦੀ ਕੋਈ, ਹੁਣ ਉਹ ਨਵਾਂ ਲੈ ਆਉਣ ਲੱਗੇ ਆ। BJP ਦੇ ਪੱਲੇ ਕੁਛ ਨਹੀਂ ਆ। ਇਸ ਕਰਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਵੋਟਾਂ ਪਾਓ, ਝਾੜੂ ਨੂੰ ਵੋਟਾਂ ਪਾਓ।
ਜਿੱਤਣ ਤੋਂ ਬਾਅਦ ਸਪੈਸ਼ਲ ਪੈਕੇਜ ਮਜੀਠੇ ਨੂੰ ਕੋਈ ਮਿਲੇਗਾ?
ਬਿਲਕੁਲ ਮਿਲੇਗਾ। ਮਜੀਠੇ ਦਾ ਵਿਕਾਸ ਕਰਾਂਗੇ, ਮਜੀਠੇ ਦਾ ਵਿਕਾਸ ਕਰਾਂਗੇ।
ਹਾਂਜੀ ਵੀਰ ਜੀ, ਅੱਜ ਜਿਹੜਾ ਇਕੱਠ ਹੋਇਆ ਹੈ ਜੀ, ਮੀਟਿੰਗ ਹੋਈ ਹੈ ਧਾਲੀਵਾਲ ਸਾਹਿਬ ਦੇ ਨਾਲ, ਕੀ ਕਹਿਣਾ ਚਾਹੋਗੇ ਕਿ ਮਜੀਠੇ 'ਚ ਐਡਾ ਇਕੱਠ ਵੇਖ ਕੇ ਕਿੱਦਾਂ ਦਾ ਲੱਗ ਰਿਹਾ?
ਵੇਖੋ ਜੀ, ਤਕਰੀਬਨ 10-11 ਦਿਨ ਹੀ ਹੋਏ ਆ ਮੈਨੂੰ ਹਲਕਾ ਇੰਚਾਰਜ ਬਣੇ ਨੂੰ। ਉਹ ਵੀ ਜਿਹੜੀ ਪੁਰਾਣੀ ਟੀਮ ਆਦਮੀ ਪਾਰਟੀ ਤੇ ਬਾਕੀ ਸਰਵੇ ਹੋ ਕੇ ਮੈਂ ਇੰਚਾਰਜ ਬਣਿਆ ਸੀਗਾ। ਇੰਨੇ ਥੋੜ੍ਹੇ ਸਮੇਂ 'ਚ ਤੇ ਇੰਨਾ ਵੱਡਾ ਮਾਣ ਮਜੀਠੇ ਹਲਕੇ ਨੇ ਮੈਨੂੰ ਦਿੱਤਾ।
ਕਿ ਮੈਂ ਉਹਨਾਂ ਦਾ ਸਦਾ ਰਿਣੀ ਰਹੂੰਗਾ, ਮੈਂ ਉਹਨਾਂ ਦਾ ਇਹ ਜਿਹੜਾ ਮਾਣ ਆ ਮੇਰੇ ਸਿਰ ਮੱਥੇ ਆ। ਤੇ ਅੱਜ ਸਾਡੀ ਲੀਡਰਸ਼ਿਪ ਆਪਣੇ ਭਗਵੰਤ ਸਿੰਘ ਜੀ ਮਾਨ, ਕੇਜਰੀਵਾਲ ਸਾਹਿਬ, ਸਾਡੇ ਕੈਂਡੀਡੇਟ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ ਬਹੁਤ ਖੁਸ਼ ਹੋ ਕੇ ਗਏ ਨੇ ਕਿ ਇਹ ਉਹਨਾਂ ਇੰਨਾ ਵੱਡਾ ਇਕੱਠ ਵੇਖਿਆ ਵਾ। ਤੇ ਮੈਂ ਸਾਰਿਆਂ ਨੂੰ ਅਪੀਲ ਕੀਤੀ ਆ ਕਿ ਜਿਹੜੀ ਅੱਗੇ ਆਮ ਆਦਮੀ ਪਾਰਟੀ ਜਾਂ ਕਾਂਗਰਸ ਹਾਰਦੀ ਸੀ ਅਕਾਲੀ ਦਲ ਕੋਈ ਇਸ ਹਲਕੇ 'ਚ, ਉਹ ਐਤਕੀ ਆਪਾਂ ਲੀਡ ਜਿਹੜੀ ਆ ਤੋੜ ਕੇ ਤੇ ਜਿੱਤੀਏ। ਜੇ ਜਿੱਤਾਂਗੇ ਤੇ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੇ ਮੈਨੂੰ ਚੰਡੀਗੜ੍ਹ ਕਿਹਾ ਸੀ, ਅੱਜ ਧਾਰੀਵਾਲ ਸਾਹਿਬ ਵੀ ਤੁਹਾਨੂੰ ਕਹਿ ਗਿਆ ਕਿ ਗ੍ਰਾਂਟਾਂ ਜਾਂ ਜੋ ਵੀ ਮਜੀਠੇ ਹਲਕੇ ਦਾ ਵਿਕਾਸ ਆ ਉਹ ਸਭ ਤੋਂ ਵੱਧ ਅੰਮ੍ਰਿਤਸਰ ਜ਼ਿਲ੍ਹੇ 'ਚ ਜਾਂ ਪੰਜਾਬ ਸਭ ਤੋਂ ਵੱਧ ਹੋਊਗਾ।
ਜਿਸ ਤਰ੍ਹਾਂ ਉਹਨਾਂ ਸਪੈਸ਼ਲ ਪੈਕੇਜ ਦੀ ਵੀ ਮਜੀਠੇ ਹਲਕੇ ਨੂੰ ਗੱਲ ਕੀਤੀ, ਸਪੈਸ਼ਲ ਪੈਕੇਜ ਵੀ ਮਿਲੇਗਾ, ਇਹ ਕਿਸ ਕਿਸ ਕਾਜ 'ਚ ਲਾਇਆ ਜਾਏਗਾ ਉਹ?
ਉਹ ਜੀ ਜਿੰਨੇ ਆਪਣੇ ਵੇਖੋ ਹੈਲਥ, ਸਟੱਡੀ, ਬਾਕੀ ਜਿਹੜੇ ਸੀਵਰੇਜ ਨੂੰ ਪਹਿਲ ਦਿੱਤੀ ਜਾਵੇ, ਕਿਉਂਕਿ ਬੜੀ ਬੜੀ ਵੱਡੀ ਕਈ ਥਾਈਂ ਜਿਹੜਾ ਪਾਣੀ ਦੇ ਨਿਕਾਸ ਦੀ ਉਹ ਕਮੀ ਰਹਿੰਦੀ ਆ, ਤੇ ਹੋਰ ਗਲੀਆਂ ਨਾਲ ਜਿੱਥੇ ਵੀ ਜ਼ਰੂਰਤ ਹੋਊਗੀ। ਸਾਡਾ ਜਿਹੜਾ ਪਿਛਲੀ ਸਰਕਾਰ ਵੇਲੇ 30 ਕਿਲੋਮੀਟਰ ਹਰ ਹਲਕੇ ਨੂੰ ਮਿਲੇ ਸੀ ਕੱਚੀਆਂ ਸੜਕਾਂ ਪੱਕੀਆਂ ਕਰਨ ਦਾ, ਪਰ ਸਾਡੀ ਬਦਕਿਸਮਤੀ ਵੀ ਕੈਪਟਨ ਸਾਹਿਬ ਬਿਕਰਮ ਨਾਲ ਰਲੇ ਸੀ ਤੇ ਮਜੀਠੇ ਤੋਂ 30 ਕਿਲੋਮੀਟਰ ਸੜਕਾਂ ਵੀ ਨਹੀਂ ਸਾਨੂੰ ਦਿੱਤੀਆਂ ਗਈਆਂ। ਸੋ ਤੁਸੀਂ ਵੇਖਿਆ ਜਿਹੜੀ ਆਹ ਸੜਕ ਆ ਫਤਿਹਗੜ੍ਹ ਤੋਂ ਮਜੀਠਾ, ਇਹ ਕਿੰਨੇ ਸਾਲਾਂ ਬਾਅਦ ਬਣ ਰਹੀ ਆ। ਕੱਥੂ ਨੰਗਲੋਂ ਡੱਡੂਆਂ ਨੇ ਸੜਕ ਬੜੀ ਛੋਟੀ ਸੀ, ਐਕਸੀਡੈਂਟ ਹੁੰਦੇ ਸੀ, ਉਹ ਵੀ ਹੁਣ ਪੂਰੀ ਚੌੜੀ ਕੀਤੀ ਆ। ਸੋ ਜਦੋਂ ਆਪਾਂ ਨੂੰ ਪੈਕੇਜ ਮਿਲੂਗਾ, ਸਾਰਿਆਂ ਦੀ ਰਾਏ ਲੈ ਕੇ ਪਿੰਡੋਂ ਪਿੰਡੀ ਜਿੱਥੇ ਜਿੱਥੇ ਵੀ ਲੋੜ ਹੋਊਗਾ, ਲਿੰਕ ਰੋਡਾਂ ਵੀ ਬਣ ਗਈਆਂ ਜੀ। ਦੇਖੋ ਲਿੰਕ ਰੋਡਾਂ ਵੀ ਪਿਛਲੀ ਸਰਕਾਰ 'ਚ ਬਣੀਆਂ, ਜੇ 10 ਸਾਲ ਬਿਕਰਮ ਨੇ ਕੋਈ ਲਿੰਕ ਰੋਡ ਬਣਾਈ ਨਹੀਂ ਸੀ।
ਸਰ, ਮਜੀਠੇ ਤੇ ਇੱਕ ਐਜੂਕੇਸ਼ਨ ਦੇ ਮਾਮਲੇ ਤੇ ਕੋਈ ਕਾਲਜ ਨਹੀਂ ਹੈਗਾ, ਇਸ ਦੀ ਮੰਗ ਵੀ ਉੱਠ ਰਹੀ ਹੈ ਕਿ ਇਹ ਮਿਲੇਗਾ ਸਾਨੂੰ ਮਜੀਠੇ?
ਬਿਲਕੁਲ ਜੀ, ਤੁਹਾਡੇ ਸਾਹਮਣੇ ਹੁਣ ਅਨਾਉਂਸ ਕਰ ਗਏ ਆ ਵੀ ਆਪਾਂ ਜੇ ਜਿਤਾਵਾਂਗੇ ਮਜੀਠਾ ਤੇ ਫਿਰ ਆਪਾਂ ਨੂੰ ਕਾਲਜ ਵੀ ਮਿਲੂਗਾ, ਆਪਾਂ ਨੂੰ ਕੋਈ ਵੱਡਾ ਹਸਪੀਟਲ ਵੀ ਲੈ ਕੇ ਆਵਾਂਗੇ, ਹੋਰ ਵੀ ਵੱਧ ਤੋਂ ਵੱਧ ਜਿਹੜੀਆਂ ਚੀਜ਼ਾਂ ਉਹ ਆਪਾਂ ਇੱਥੇ ਲੈ ਕੇ ਆਵਾਂਗੇ।
ਇੰਨੇ ਘੱਟ ਸਮੇਂ 'ਚ ਐਡਾ ਵੱਡਾ ਇਕੱਠ ਕੀਤਾ ਹੈ, ਇਹਦੇ ਵਿੱਚ ਕਿਹੜੇ ਕਿਹੜੇ ਲੋਕਾਂ ਦਾ?
ਇਹ ਵੇਖੋ ਸਾਰੇ ਮੇਰੇ ਜਿੰਨੇ ਵੀ ਪੁਰਾਣੇ ਵਲੰਟੀਅਰ ਤੇ ਨਵੇਂ ਜਿਹੜੇ ਕੁਝ ਬੰਦੇ ਜੁਆਇਨ ਕਰ ਚੁੱਕੇ, ਜਿਨ੍ਹਾਂ ਨੇ ਜੁਆਇਨ ਕਰਨਾ, ਜੋ ਵੀ ਇੱਥੇ ਉਤਸ਼ਾਹ ਨਾਲ ਆਏ ਆ। ਕਈ ਥਾਂ ਹੋ ਸਕਦਾ ਮੇਰੇ ਕੋਲ ਮੈਸੇਜ ਨਹੀਂ ਕਨਵੇ ਕੀਤਾ ਗਿਆ, ਪਰ ਮੈਨੂੰ ਲੱਗਦਾ ਵੀ ਤਕਰੀਬਨ ਆਏ, ਜੇ ਕਿਤੇ ਨਹੀਂ ਹੋਇਆ ਕਨਵੇ ਤਾਂ ਉਹਨਾਂ ਤੋਂ ਆਪਾਂ ਮਾਫੀ ਮੰਗਦੇ, ਅੱਗੇ ਤੋਂ ਇਹ ਵੀ ਗੁਨਾਹ ਨਹੀਂ ਹੋਊਗਾ। ਸੋ ਤਕੜੇ ਹੋ ਕੇ ਤੁਹਾਡੇ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਇਹ ਜਿਹੜੀਆਂ ਪ੍ਰੈਸ ਦਾ ਸਾਥ ਮਿਲੇ ਤੇ ਆਪਾਂ ਤਰੱਕੀ ਕਰ ਸਕਦੇ ਹਾਂ। ਹੁਣ ਸੇਖਵਾਂ ਸਾਹਿਬ ਲੇਟ ਹੋ ਗਏ, ਹੁਣੇ ਆਏ ਪਹੁੰਚੇ ਆ, ਤੇ ਉਹਨਾਂ ਦੇ ਵੀ ਤੁਸੀਂ ਕਰ ਸਕਦੇ ਜੇ ਇੰਟਰਵਿਊ।
ਕਿੱਦਾਂ ਵਿਰੋਧੀ ਪਾਰਟੀਆਂ ਦੇ ਨਾਲ ਕਿੱਦਾਂ ਕਿ ਲੱਗ ਰਿਹਾ ਕਿ ਮੁਕਾਬਲਾ ਕਿੱਦਾਂ ਦਾ ਰਹੇਗਾ, ਕਿਉਂਕਿ ਸਾਰੇ ਪੱਬਾਂ ਭਾਰ ਆਪਣਾ ਆਪਣਾ ਜ਼ੋਰ ਲਾ ਰਹੇ ਆ ਜੀ, ਜਿੱਦਾਂ ਰਕੇਸ਼ ਪ੍ਰਸਾਦ ਸਾਹਿਬ ਵੀ ਜਿਹੜੇ ਆ ਉਹ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਜਾ ਚੁੱਕੇ ਆ, ਕਿੱਦਾਂ ਦਾ ਰਹੂਗਾ ਲੱਗੇਗਾ?
ਤੁਸੀਂ ਵੇਖੋ ਜੀ ਆਉਣ ਕਿੰਨੇ ਕੁ ਛੱਡ ਕੇ ਜਾਣੇ, ਸੋਚਿਆ ਹੀ ਨਹੀਂ ਹੋਊਗਾ। ਜਦੋਂ ਕੋਈ ਵੀ ਚੀਜ਼ ਉਚਾਈ 'ਤੇ ਜਾਂਦੀ ਤੇ ਡਿੱਗਦਾ ਉਚਾਈ 'ਤੇ ਜਾਂਦਾ ਬੜਾ ਟਾਈਮ ਲੱਗਦਾ, ਡਿੱਗਦੀ 1-2 ਮਿੰਟਾਂ 'ਚ ਹੀ ਆ।
ਅੱਤ ਖੁਦਾ ਦਾ ਵੈਰ ਹੁੰਦਾ। ਤੁਸੀਂ ਮਜੀਠੇ ਹਲਕੇ ਜੋ ਵੇਖਿਆ, ਤੁਹਾਨੂੰ ਸਾਰਿਆਂ ਨੂੰ ਭੁੱਲ ਨਹੀਂ ਗਈ। ਐਤਕੀ ਲੋਕ ਤਿਆਰ ਨੇ ਜਵਾਬ ਦੇਣ ਲਈ। ਪਿਛਲੀ ਵਾਰ ਤੁਸੀਂ ਵੇਖ ਲਿਆ ਸੀਗਾ, ਮੈਂ ਕਾਂਗਰਸ ਵੱਲੋਂ ਕੈਂਡੀਡੇਟ ਸੀ, ਲੋਕਾਂ ਨੇ ਆਪ ਮੁਹਾਰੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ। 7 ਸਾਲ ਕਾਂਗਰਸ ਦੇ ਰਹੇ ਨੇ ਐਮਪੀ, ਉਹਨਾਂ ਮਜੀਠੇ 'ਚ ਕੋਈ ਬੰਦਾ ਬਾਂਹ ਖੜੀ ਕਰਕੇ ਕਹਦੇ ਕਿਸੇ ਪਿੰਡ ਨੂੰ ਕੋਈ ਗ੍ਰਾਂਟ ਦਿੱਤੀ ਹੋਵੇ।
ਉਹ ਕਾਂਗਰਸ ਦੇ ਵਿੱਚ ਜਿਹੜੇ ਨੇ ਉਹ ਮਤਲਬ ਬੜੇ ਲੀਡਰ ਜਿਹੜੇ ਆ ਉਹ ਆਪਣੀ ਮਤਲਬ ਸਰਪ੍ਰਸਤੀ ਦੇ ਵਿੱਚ ਲੋਕਾਂ ਨੂੰ ਜੁਆਇਨਿੰਗ ਕਰਵਾ ਰਹੇ ਆ, ਪਰ ਜਿੱਥੇ ਰਾਜਾ ਵੜਿੰਗ ਜੀ ਨੂੰ ਉੱਥੇ ਨਕਾਰ ਰਹੇ ਆ ਲੋਕ ਤੇ ਬਾਕੀਆਂ ਨੂੰ ਨਕਾਰ ਰਹੇ, ਕੀ ਕਹਿਣਾ ਚਾਹੋਗੇ ਕਿ ਕਾਂਗਰਸ ਦਾ ਕੀ ਦਾਰੋਮਦਾਰ ਹੋਏਗਾ ਜੀ?
ਕਾਂਗਰਸ ਦਾ ਭਵਿੱਖ ਤੇ ਬਹੁਤ ਖਤਰੇ 'ਚ ਹੈ। ਪੰਜ ਤੇ ਉਹਨਾਂ ਦੇ ਮੁੱਖ ਮੰਤਰੀ ਆ। ਸਾਡੀ ਸਿਰਫ ਜੋ ਭਗਵੰਤ ਸਿੰਘ ਮਾਨ ਆਪਣੇ ਪੰਜਾਬ ਦੇ ਮੁੱਖ ਮੰਤਰੀ ਜਾਂ ਅਰਵਿੰਦ ਕੇਜਰੀਵਾਲ ਸਾਡੇ ਕਨਵੀਨਰ ਨੇ, ਉਹਨਾਂ ਦੇ ਰਹਿਨੁਮਾਈ ਹੇਠ ਸਾਰਾ ਕੰਮ ਚੱਲਦਾ। ਜਿਹੜੀ ਸਾਡੀ ਪਾਰਟੀ ਦੀ ਵਹਿੰਦੇ, ਉਹ ਪਾਠਕ ਜੀ ਵਹਿੰਦੇ ਆ। ਹੁਣ ਸਾਡੇ ਸੇਖਵਾਂ ਸਾਹਿਬ ਆ ਗਏ, ਜਿਹੜੇ ਪੰਜਾਬ ਦੇ ਜਨਰਲ ਸੈਕਟਰੀ ਇੰਚਾਰਜ ਨੇ, ਲੇਟ ਹੋ ਗਏ ਥੋੜ੍ਹੇ ਜਿਹੇ। ਮੈਂ ਤੇ ਉਹਨਾਂ ਪਹਿਲਾਂ ਫੋਨ ਕੀਤਾ, ਤੁਰ ਪਏ, ਪਰ ਇਹ ਅਕਸਰ ਲੇਟ ਹੋ ਜਾਇਆ ਕਰਦੇ ਨੇ। ਤੇ
ਸਫਰ ਦਾ ਕਿੱਦਾਂ ਦਾ ਮਤਲਬ ਸਾਥ ਰਹੇਗਾ ਤੁਹਾਨੂੰ ਆਮ ਆਦਮੀ ਪਾਰਟੀ ਦਾ ਤੇ ਬਾਕੀ ਵਿਰੋਧੀ ਪਾਰਟੀਆਂ ਦੇ ਇਕੱਠ ਨੂੰ ਕਿੱਦਾਂ ਦੇਖਦੇ ਹੋ?
ਵੇਖੋ, ਅੱਜ ਦਾ ਇਕੱਠ ਮੈਂ ਤੇ ਵੇਖੋ ਲੇਟ ਜ਼ਰੂਰ ਆਇਆ, ਪਰ ਮੈਂ ਵੇਖਿਆ ਕਿ ਮੇਲਾ ਹੀ ਬਣ ਗਿਆ ਵਾ। ਇਕੱਠਿਆ ਦੂਰ ਦੂਰ ਤੱਕ ਜਾਮ ਲੱਗਾ ਪਿਆ ਮੇਨ ਰੋਡ ਦੇ ਉੱਤੇ, ਔਰ ਇਹਦੇ ਤੋਂ ਇਹ ਪਤਾ ਲੱਗਦਾ ਜੇ ਮਜੀਠੇ ਹਲਕੇ 'ਚ ਹੀ ਇੰਨਾ ਇਕੱਠ ਆ ਤੇ ਫਿਰ ਦੂਜਿਆਂ 'ਚ ਕੀ ਹੋਊਗਾ। ਸੋ ਇਹ ਕਹਿਣ ਦਾ ਭਾਵ ਆ ਕਿ ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ ਜੋ ਬੇਮਿਸਾਲ ਕੰਮ ਕੀਤੇ ਆ ਔਰ ਜਿੱਡਾ ਵਧੀਆ ਕੈਂਡੀਡੇਟ ਤੁਹਾਨੂੰ ਦਿੱਤੇ ਨੇ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਬਹੁਤ ਵਧੀਆ ਕੰਮ ਕਰ ਰਹੇ, ਔਰ ਅਸੀਂ ਕੈਂਡੀਡੇਟ ਵੀ ਐਲਾਨ ਦਿੱਤਾ। ਦੂਜੀਆਂ ਪਾਰਟੀਆਂ ਦਾ ਤੇ ਜੇ ਐਲਾਨ ਨਹੀਂ ਹੋਇਆ, ਅਸੀਂ ਉਹਦੇ ਨੂੰ ਅੱਧੀ ਇਲੈਕਸ਼ਨ ਤੇ ਲੜ ਲੈਣੀ ਹੈ ਜਦੋਂ ਨੂੰ ਦੂਜੇ ਜਿਹੜੇ ਪਾਰਟੀਆਂ ਦੇ ਕੈਂਡੀਡੇਟ ਮੈਦਾਨ 'ਚ ਆਉਣੇ ਆ। ਸੋ ਇਸ ਕਰਕੇ ਇਸ ਵਾਰਾਂ ਮਜੀਠਾ ਹਲਕਾ ਵੀ ਜਿਹੜਾ ਵਾ ਆਮ ਆਦਮੀ ਪਾਰਟੀ ਜਿਹੜੀ ਆ ਜਿੱਤੂਗੀ।
ਸੋ ਕਿੱਦਾਂ ਲੱਗਦਾ ਹੈ ਕਿ ਕਿੰਨੀਆਂ ਸੀਟਾਂ ਜਾਣਗੀਆਂ ਅਕਾਲੀ ਦਲ ਦੇ ਉਹ ਆਮ ਆਦਮੀ ਪਾਰਟੀ ਦੇ ਝੋਲੀ ਦੇ ਵਿੱਚ?
ਇਹ ਵੇਖੋ, ਮਾਨ ਸਾਹਿਬ ਨੇ ਨਾਅਰਾ ਦਿੱਤਾ 13-0 ਦਾ, ਔਰ ਮੈਨੂੰ ਪੂਰੀ ਉਮੀਦ ਆ ਕਿ ਜਿਸ ਤਰ੍ਹਾਂ ਦੇ ਅਸੀਂ ਪੰਜਾਬ 'ਚ ਵੱਖ-ਵੱਖ ਥਾਂ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ, ਕੱਲ੍ਹ ਮੈਂ ਜਲੰਧਰ 'ਚ ਵੀ ਕੰਪੇਨ ਕੀਤੀ ਆ, ਔਰ ਹਾਲਾਤ ਇਸ ਤਰ੍ਹਾਂ ਦੇ ਨੇ ਕਿ 13-0 ਨਾਲ ਜਿਹੜੀ ਆ ਵਾ ਪਾਰਟੀ ਜਿਹੜੀ ਆ ਇੱਥੋਂ ਪੰਜਾਬ 'ਚੋਂ ਜਿੱਤੂ।
ਕਿਸਾਨਾਂ ਦੇ ਮੁੱਦੇ ਉਹ ਜਿਉਂ ਦੇ ਤਿਉਂ ਹੀ ਆ, ਉਹਨਾਂ ਦਾ ਹੱਲ?
ਵੇਖੋ, ਜਿਹੜੇ ਕਿਸਾਨਾਂ ਦੇ ਮੁੱਦੇ ਆ, ਐਮਐਸਪੀ ਦਾ ਮੁੱਦਾ ਵਾ, ਉਹ ਆਪਣਾ ਸੈਂਟਰ ਸਰਕਾਰ ਦੇ ਹੱਥ ਵੱਸ ਆ। ਸੋ ਅਸੀਂ ਤਾਂ ਇਸੇ ਕਰਕੇ ਤੁਹਾਨੂੰ ਕਹਿ ਰਹੇ ਹਾਂ ਕਿ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਜਿਤਾਓ, ਔਰ ਇੰਡੀਆ ਅਲਾਇੰਸ ਦੀ ਜੇ ਸਰਕਾਰ ਆਉਂਦੀ ਆ ਤਾਂ ਉਹ ਐਲਾਨ ਆ ਕਿ ਐਮਐਸਪੀ ਜਿਹੜੀ ਆ ਉਹ ਕਿਸਾਨਾਂ ਨੂੰ ਦਿੱਤੀ ਜਾਊ।
ਮਜੀਠਾ ਹਲਕੇ ਦੇ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਲਾਸਟ?
ਮੈਂ ਮਜੀਠਾ ਹਲਕੇ ਦੇ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਜਿਹੜੇ ਰਵਾਇਤੀ ਲੀਡਰ ਆ ਉਹਨਾਂ ਦਾ ਕੰਮ ਜਿਹੜਾ ਵਾ ਉਹ ਖਤਮ ਹੋ ਗਿਆ, ਉਹਨਾਂ ਦੀ ਸਿਆਸਤ ਖਤਮ ਹੋ ਗਈ ਆ, ਔਰ ਹੁਣ ਗਾਂਹ ਆਮ ਆਦਮੀ ਪਾਰਟੀ ਦਾ ਹੀ ਪੰਜਾਬ 'ਚ ਫਿਊਚਰ ਔਰ ਮਜੀਠੇ ਹਲਕੇ ਦੇ ਵਿੱਚ ਵੀ ਆਮ ਆਦਮੀ ਪਾਰਟੀ ਦਾ ਫਿਊਚਰ ਆ। ਸੋ ਤਗੜੇ ਹੋ ਕੇ ਜਿਹੜਾ ਵਾ ਆਮ ਆਦਮੀ ਪਾਰਟੀ ਨਾਲ ਜੁੜਿਆ ਜਾਵੇ ਔਰ ਜੱਗਾ ਮਜੀਠੀਆ ਜੀ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਵਾ ਵਧੀਆ ਇੱਥੇ ਕੰਮ ਕੀਤਾ ਜਾਵੇ।
ਅੱਛਾ, ਇੱਕ ਲਾਸਟ ਸਵਾਲ ਜੀ, ਇੱਕ ਜਿਹੜਾ ਕਾਂਗਰਸ ਨੂੰ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਉਹ ਗੱਠਜੋੜ ਨਹੀਂ ਹੈਗਾ, ਜਿੱਦਾਂ ਕਿ ਸੈਂਟਰ ਦੇ ਵਿੱਚ ਕਾਂਗਰਸ ਦਾ ਗੱਠਜੋੜ ਹੈਗਾ ਆ, ਸੋ ਲੋਕ ਦੁਚਿੱਤੀ 'ਚ ਪਏ ਆ ਕਿ ਵੋਟ ਕਿੱਦਾਂ ਪਾਈ ਜਾਵੇ, ਕਿਉਂਕਿ ਕਾਂਗਰਸ ਦਾ ਜਿਹੜਾ ਸੈਂਟਰ ਦੇ ਵਿੱਚ ਗੱਠਜੋੜ ਹੈ ਆਮ ਆਦਮੀ ਪਾਰਟੀ ਨਾਲ ਔਰ ਪੰਜਾਬ।
ਨਹੀਂ ਵੇਖੋ।